ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਆ ਚੁੱਕੇ ਆ, ਪਰ ਫੌਜੀ ਸਾਹਿਬ ਜਿਹੜੇ ਆ ਚੀਜ਼ਾਂ ਲੈ ਕੇ ਆਂਦੇ ਨਾ, ਬਸ ਇੱਕ ਚੀਜ਼ਾਂ ਬਸ ਕਹਿਣ ਵਾਲੀ ਗੱਲ ਨਹੀਂ, ਆਪ ਹੀ ਤੁਸੀਂ ਦੱਸਣਾ, ਸਿਰਾ ਹੀ ਚੀਜ਼ਾਂ ਕੱਢ ਕੇ ਲਿਆਂਦੀਆਂ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ?
ਸਾਰੇ ਹੀ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਦਾ ਖਾਲਸਾ ਵਾਹਿਗੁਰੂ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਵਧੀਆ ਜੀ।
ਜੈ ਸ਼ਾਮ ਜੀ। ਚਲੋ ਹੋਰ ਅੱਜ ਵਾਹਵਾ ਫਿਰ ਕੰਮ ਖਿੱਚੀ ਆਏ ਪਿੱਛੋਂ ਹੈਂ।
ਪਿੱਛੇ ਫੌਜੀ ਸਾਹਿਬ ਲੇਟ ਹੋ ਗਿਆ ਜੀ ਬਾਬਾ।
ਆਹੋ, ਲੇਟ ਤੇ ਚਲੋ ਸਾਡਾ ਟਾਈਮ ਤੇ ਵੈਸੇ ਇਹੋ ਹੀ ਆ ਅੱਜ ਹੀ, ਕਿਉਂਕਿ ਇੱਕ ਅੱਧਾ ਦਿਨ ਕਿਤੇ ਸਾਡਾ ਦਾ ਲੱਗਾ ਚੰਗਾ, ਨਹੀਂ ਤੇ ਬਾਕੀ ਸਾਡਾ ਟਾਈਮ ਸ਼ਾਮ ਦਾ ਹੁੰਦਾ।
ਹਾਂਜੀ ਹਾਂ, ਜਿਵੇਂ ਅੱਜ ਸੰਧੂ ਸਾਹਿਬ ਵੀ ਕਹਿੰਦੇ ਮੇਰੀ, ਕਹਿੰਦਾ ਸੰਦੀਪ ਸਾਹਿਬ ਜਿਵੇਂ ਆਪਾਂ ਵੀਡੀਓ ਬਣਾਉਣ ਲੱਗੇ ਨਾ, ਤੇ ਕਹਿੰਦਾ ਆਪਣਾ ਅੱਜ ਪਹਿਲੀ ਜ਼ਿੰਦਗੀ ਟਾਈਮ ਹੋਇਆ ਕਿ ਬਾਰਾਂ ਵਜੇ ਆ, ਤੇ ਨਹੀਂ ਤਾਂ ਕਹਿੰਦਾ ਸ਼ਾਮ ਨੂੰ ਐਂਡ ਦੀ ਐਂਡ ਦੀ ਬਾਤ।
ਹਾਂ, ਸਾਡਾ ਟਾਈਮ ਆ, ਸਾਡੇ ਵੀ ਕਿਤੇ ਇੱਕ ਅੱਧੀ ਬੜੀ ਬਾਰਾਂ ਦੋ ਵਜੇ ਕਦੀ ਬਣੀ, ਬਾਰਾਂ ਦੋ ਵਜੇ, ਨਹੀਂ ਤੇ ਨਹੀਂ, ਸਾਡੀਆਂ ਸਾਰੀਆਂ ਐਂਡ ਤੇ ਕਰ।
ਪਰ ਫੌਜੀ ਸਾਹਿਬ ਅੱਜ ਦਾ ਚੀਜ਼ਾਂ ਸੀ ਬਸ ਸਿਰਾ ਹੀ ਕੱਢ ਕੇ ਲੈ ਗਏ।
ਅੱਜ ਸੰਦੀਪ ਸਿੰਘ ਮਤਲਬ ਅੱਜ ਗਾਹਕ ਦੀ ਮਰਜ਼ੀ ਆ, ਲੈਣ ਨਾ ਲੈਣ ਉਹਨਾਂ ਦੀ ਸਮਝ ਆ, ਪਰ ਤੋਹਫੇ ਲਿਆਂਦੇ ਆਪਣੇ ਵੱਲੋਂ।
ਹਾਂ, ਤੋਹਫੇ ਤੋਹਫੇ।
ਤੋਹਫਿਆਂ ਕਰਕੇ ਨਾ ਤੁਸੀਂ ਕਹਿ ਨਹੀਂ ਸਕਦੇ ਵੀ ਤੋਹਫੇ ਜਿਹੜੇ ਆ ਨਾ ਮਤਲਬ ਵੇਖਣਗੇ ਸਾਰੇ ਗਾਹਕ।
ਹਾਂਜੀ ਹਾਂ।
ਬਾਕੀ ਚਲੋ ਕਿਸੇ ਨੇ ਵੇਖ ਜਾਂਚ ਕੇ ਲੈਣੀ ਆ, ਮਤਲਬ ਵੱਛੀ ਦੀ ਕੋਈ ਕਾਜ ਨਹੀਂ ਹੋਊਗਾ, ਵੱਛੀਆਂ ਸਾਰੀਆਂ ਤੋਹਫੇ ਹੀ ਆ ਸੰਦੀਪ ਸਿੰਘ, ਖੀਰੀਆਂ ਵੱਛੀਆਂ ਵੀ ਹੈਗੀਆਂ ਆਪਣੇ ਕੋਲ ਅੱਜ ਹੈਂ।
ਹੂੰ, ਖੀਰੀਆਂ ਖੀਰ
ਤੇ ਬਾਕੀ ਚਲੋ ਮਾਲ ਸਾਫ ਸੁਥਰਾ ਤੈਨੂੰ ਪਤਾ ਲਈਦਾ, ਮਾੜਾ ਤੇ ਲਈਦਾ ਹੀ ਨਹੀਂ, ਤੇ ਵੇਖ ਵੀ ਝੱਟ ਜਾਂਦਾ ਮੁੜ ਕੇ ਵੀਹ ਕੁ ਮਿੰਟਾਂ ਜਾਂ ਅੱਧੇ ਘੰਟੇ 'ਚ ਵਿਹਲੇ ਹੋ ਜਾਈਦਾ, ਫੇਰ ਲੈ ਆਈਦੀਆਂ ਤੇਰੀ ਕਿਰਪਾ ਨਾਲ, ਚੱਲ ਫੇਰ ਕੰਮ ਇਹਨੂੰ ਅੱਡੀ ਪਾਡੀ ਚੱਲੀ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਚਲੋ ਮਾਰ ਕੇ ਆ ਜਾਓ, ਸ਼ੁਰੂ ਕਰੀਏ।
ਬਾਕੀ ਸੰਦੀਪ ਸਿੰਘ ਪਿੰਡ ਆਪਣਾ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ। ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠਾਨਵੇਂ ਇੱਕ ਸੌ ਇੱਕੀ। ਕਿਉਂਕਿ ਪਹਿਲਾਂ ਦੱਸਦੀਆਂ ਗਾਹਕ ਨਾ ਅੱਧੇ ਕਿਤੇ ਫੋਨ ਕਰਕੇ ਐਡਰੈਸ ਹੀ ਪੁੱਛਦੇ ਆ।
ਹਾਂ ਬਸ। ਹੂੰ,
ਅੰਮ੍ਰਿਤਸਰ ਜ਼ਿਲ੍ਹਾ ਵਾ, ਮੁੜ ਕੇ ਕਹਿੰਦੇ ਅੰਮ੍ਰਿਤਸਰ ਬਾਟ ਬੜੀ ਲੰਮੀ। ਗੁਰੂਆ ਜਦੋਂ ਕਹਿਣ ਦੇ ਤੈਨੂੰ ਅੰਮ੍ਰਿਤਸਰ ਆ ਤੇ ਬਾਟ ਲੰਮੀ ਹੋਣੀ ਜੇ, ਹੁਣ ਬਾਟ ਤੋਂ ਮੁੜ ਕੇ ਕੋਈ ਸੋਚਦਾ ਵੀਡੀਓ ਵੇਖ ਕੇ ਫੋਨ ਕਰਕੇ ਮੁੜ ਕੇ ਕਹਿਣਗੇ ਬਾਟ ਬੜੀ ਆ।
ਅੱਲਾ ਵੜ ਲਵੇ ਤੇ ਫੁਰਸਾ ਗੱਬਣ ਹੈ।
ਇਹ ਗੱਭਣ ਸੀ ਸਿਆ, ਦੂਜੇ ਸੂਏ ਛਿੱਗੀ ਲੱਗੀ ਆ ਮੂੰਹ ਦੇ।
ਲੈ ਛੇ ਦੰਦ ਤੇ ਗੱਬਣ, ਪਰ ਵੈੜ ਬਹੁਤ ਸੋਹਣੀ।
ਹਾਂ, ਇਹ ਫਾਰਮ ਚੋਂ ਦੀ ਇਹ ਪੂਰਾ ਆਪਾਂ ਮਤਲਬ ਨਾਂ ਨੂੰ ਨਹੀਂ ਲੈਣਾ, ਟੈਸ਼ਨ ਪੈਸ਼ਨ ਜਿਹਦੀ ਵੀ ਹੈਗੀ ਉਹ ਸਾਰਾ ਰਿਕਾਰਡ ਹੈਗਾ।
ਖੋਲੋ ਬਾਜੀ, ਖੋਲੋ ਕਰਾਂ ਦੇ।
ਬੋਲ
ਤੇ ਵੇਖੋ ਯਾਰ, ਮੇਰੇ ਨਾਲ ਤੋਹਫਾ ਹੀ ਕੱਢ ਕੇ ਲੈ ਗਏ ਨਾ ਅੱਜ ਫੌਜੀ ਸਾਹਿਬ।
ਉਹ ਬਸ ਸੰਦੀਪ ਸਿੰਘ ਕੋਈ ਕਸਰ ਨਹੀਂ ਹੈਗੀ, ਹੁਣ ਇਹ ਵੀ ਨਿੱਤ ਦੇ ਕੋਈ ਤੇ ਫਿਰ ਮਾੜੀ ਗੱਲ ਹੈ।
ਹਾਂ ਨਹੀਂ, ਇਹ ਨਹੀਂ ਨਹੀਂ ਇਹਦਾ ਨਹੀਂ, ਇੱਕ ਇੱਕ ਚੀਜ਼ ਇਹਦਾ ਸ਼ੌਂਕ ਨਾਲ ਇੱਕ ਨਾ ਖੁੱਲੀ ਛੱਡ ਕੇ ਰੱਖਣ ਵਾਲੀ ਆ।
ਹੈਂ ਇਹਨੇ ਇਹ ਤੇ ਸੰਦੀਪ ਸਿੰਘ ਖੁੱਲੀ ਖੁੱਲੀ ਸੰਦੀਪ ਸਿੰਘ ਖੁੱਲੀ, ਮੈਂ ਵਿਖਾ ਦਾਂਗਾ ਖੁੱਲੀ ਖੁੱਲੀ ਆ, ਤਾਈਓ ਅਸੀਂ ਘਲਿਆਰੀ ਨਹੀਂ ਪਾਈ, ਇਹਨੇ ਪਖੰਡ ਕਰਨਾ ਥੱਲੇ ਨੂੰ ਕਰ ਉੱਧਰ, ਇਹਨੇ ਪਖੰਡ ਜੇ ਕਰਨੇ ਘਲਿਆਰੀ ਕਰ।
ਅੱਜ ਉੱਥੇ ਵੀ ਖੁੱਲੀ ਦੀ। ਹੂੰ ਹੂੰ ਇਹਦਾ ਬਣੂ ਬਹੁਤ ਭੈਣ ਹਨਾ।
ਇਹ ਪੱਚੀ ਕਿਲੋ ਦੁੱਧ ਛੱਬੀ ਕਿਲੋ ਪਹਿਲੇ ਸੂਏ ਦਿੱਤਾ ਸੰਦੀਪ ਸਿੰਘ ਵੱਛੀ ਨੇ।
ਅੱਛਾ ਆ ਜਾਓ ਜੀ, ਆ ਜਾਓ, ਆ ਜਾਓ।
ਹਾਂ ਲੈ ਪੁੱਤ ਲੈ, ਇਹ ਪੰਜੀ ਛੱਬੀ ਲੀਟਰ ਪਹਿਲੇ ਸੂਏ ਕੱਢਿਆ।
ਦਿਖਾਓ ਕਰ ਮੂੰਹ ਮੂੰਹ ਮੈਂ ਦਿਖਾਓ ਮੂੰਹ।
ਮੂੰਹ ਵਿਖਾ ਪੁੱਤ, ਮੂੰਹ ਵਿਖਾ, ਪਿਓਰ ਜਰਸੀ ਸੰਦੀਪ ਸਿੰਘ।
ਇੱਕ ਰੁਕੋ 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 ਰੁਕੋ।
ਇਹ ਮੂੰਹ ਨਹੀਂ ਫੜਨ ਦੇਣਾ, ਮੂੰਹ ਨੂੰ ਹੱਥ ਨਾ ਲਾਈ, ਇਹਨੇ ਮੂੰਹ ਤੋਂ ਬਹੁਤ ਖੁੱਲੀਆਂ ਰਹਿੰਦੇ ਨਾ, ਮੂੰਹ ਨੂੰ ਨਹੀਂ ਹੱਥ ਲਾਉਣ ਦਿੰਦੀਆਂ।
ਆ ਖੁੱਲੀ ਖੁੱਲੀ ਰਹਿੰਦੀ ਫਿਰ।
ਇੱਕ ਦੋ ਦਿਨ ਕਰਦੀਆਂ ਮੁੜ ਕੇ ਹੋਈਆਂ ਸੈੱਟ।
ਹਾਂ ਠੀਕ ਹੈ।
ਇਹ ਵੀ ਅੱਜ ਘਲਿਆਰੀ ਨਹੀਂ ਪਾਈ, ਮੈਂ ਜਦ ਘਲਿਆਰੀ ਪਾਤੀ ਇਹਨੇ ਤੜਫਣਾ ਜ਼ਿਆਦਾ, ਜੇ ਤਰੀਕ ਦੀ ਦਿਹਾੜੀ ਫਿਰ ਪੈ ਜਾਣੀ।
ਹੂੰ
ਬਾਕੀ ਸੰਦੀਪ ਸਿੰਘ ਮਤਲਬ ਵੱਛੀ 'ਚ ਕੋਈ ਸ਼ੱਕ ਹੈਗਾ ਤਾਂ ਦੱਸ। ਚੁਆਈ ਪਤਾ ਕਿੱਦਾਂ ਦੀ, ਸ਼ਾਇਦ ਮਸ਼ੀਨ ਤੇ ਲੱਗੀ ਆ ਮੋਟਰ ਐ ਵਧੀਆ ਇੱਕ ਨੰਬਰ।
ਅੱਛਾ
ਥੋੜਾ ਜਿਹਾ ਜੇ ਤੜਕਦੀਆਂ ਤਬਕਦੀਆਂ ਵੀ ਪਤਾ ਨਹੀਂ ਕੀ ਕਰ ਦੇਣ ਲੱਗੀਆਂ।
ਦੀਪ ਸਿੰਘ, ਇਹਨਾਂ ਕੋਲ ਨਾ ਆਪਾਂ ਤੋਕੜ ਗੱਭਣ ਵੱਛੀ ਦਿੱਤੀ ਆ ਇੱਕ ਕਿਸੇ ਬੰਦੇ ਨੂੰ ਕਪੂਰਥਲੇ, ਉਹ ਵੱਛੀ ਨੇ ਬੱਤੀ ਕਿਲੋ ਦੁੱਧ ਕੱਢਿਆ।
ਹੂੰ। ਅੱਛਾ।
ਮੈਂ ਤੈਨੂੰ ਫੋਟੋ ਵਿਖਾਈ ਸੀ ਮੇਰੇ ਖਿਆਲ ਵੱਛੀ ਡੱਬੀ ਦੀ, ਉਹ ਮੈਂ ਦਿੱਤੀ ਸੀ ਚਾਲੀ ਹਜ਼ਾਰ ਦੀ ਲਾਗੇ ਏਟੇ ਪੇਟੇ ਆਪਾਂ ਉਹਨਾਂ ਕੋਲ ਲਈ ਬੰਦਿਆਂ ਕੋਲ।
ਹਾਂ ਹਾਂ, ਵਿਖਾਈ ਜੀ, ਹਾਂ ਹਾਂ।
ਤੇ ਵਾਕਿਆ ਵੱਛੀ ਨੇ ਹੁਣ ਦੂਜੇ ਸੂਏ ਬੱਤੀ ਕਿਲੋ, ਹੁਣ ਇਹ ਤੀਹ ਕੱਢਦੇ, ਪੰਜੀ ਕੱਢਦੇ, ਵੀਹ ਕੱਢਦੇ, ਮਹਾਰਾਜ ਦਾ ਪਹਿਲੇ ਸੂਏ ਆਂਦੇ ਪੰਜੀ ਛੱਬੀ ਕਿਲੋ ਕੱਢਿਆ।
ਹੂੰ।
ਇਹਨੂੰ ਟੀਕਾ ਵੀ ਜਿਹੜਾ ਗਾੜੀ ਲੱਗਾ ਇੰਪੋਰਟਡ ਲੱਗਾ, ਸੈਕਸੀਮਨ ਲੱਗਾ ਅੱਜ।
ਇੰਪੋਰਟੈਂਟ। ਅੱਛਾ, ਸੈਕਸ ਨਹੀਂ।
ਹਾਂ ਸੰਦੀਪ ਸਾਹਿਬ, ਮੁੱਲ ਇਹਦਾ ਵੱਛੀ ਦਾ ਕਰ ਲਈਏ ਪਚਾਸੀ, ਨੱਬੇ, ਅੱਸੀ, ਜਿੰਨਾ ਮਰਜ਼ੀ, ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂ, ਠੀਕ ਹੈ।
ਚਲੋ ਠੀਕ ਹੈ, ਬਿਲਕੁਲ
ਬਾਕੀ ਛੋੜ ਛੱਪਾ ਕਰਾਂਗੇ ਆਪਣੀ ਖੁਸ਼ੀ ਨਾਲ।
ਮੌਕੇ ਤੇ ਕਰ ਦਾਂਗੇ ਛੋਟ ਛੱਪਾ ਕੋਈ।
ਹਾਂ, ਇਹ ਵੀ ਵੱਛੀ ਸੰਦੀਪ ਸਾਹਿਬ ਉੱਥੋਂ ਆਈ ਨਾਲ ਹੀ।
ਅੱਛਾ, ਇਹ ਵੀ ਉੱਥੇ ਹੀ ਆਈ ਆ।
ਹਾਂ, ਇਹ ਗਰਲੈਂਡੋ ਸੰਦੀਪ ਸਾਹਿਬ ਦੋਂਦੀ ਚੌਕੀ ਵੱਛੀ, ਮੂੰਹ ਨਹੀਂ ਫੜਾਉਂਦੀ। ਜੇ ਕਿਸੇ ਨੇ ਜਿੱਦ ਕੀਤੀ ਤੇ ਆਪਾਂ ਫੜ ਕੇ ਵਿਖਾ ਦਾਂਗੇ।
ਹਾਂਜੀ।
ਮੂੰਹ ਫੜਿਆ ਨਹੀਂ ਨਾ ਉਹਨਾਂ ਦਾ, ਤੇ ਮੂੰਹ ਥੋੜਾ ਜਿਹਾ ਔਖਾ ਫੜਾਉਂਦੀ।
ਵਾਹ, ਠੀਕ ਆ, ਬਸ ਠੀਕ ਹੈ ਜੀ।
ਕੱਚੀ ਆ ਵੱਛੀ, ਪੰਦਰਾਂ ਵੀਹ ਦਿਨ, ਪੰਦਰਾਂ ਲੈ ਜੇ, ਦਸ ਲੈ ਜੇ, ਵੀਹ ਲੈ ਜੇ।
ਲਓ ਜੀ, ਪਰ ਬੋਲਦਾ ਵੀ
ਕੱਦ ਵੇਖ ਲਓ ਵੱਛੀ ਦਾ, ਪਿਓਰ ਗਰਲੈਂਡੋ ਆ। ਚਲੋ ਮੈਂ ਫੇਰ ਕਿਸੇ ਨੇ ਕਿਸੇ ਨੇ ਵਿੱਚ ਕਹਿ ਹੀ ਦੇਣਾ ਤੇ ਸਰਚ ਸੁਰਚ ਕਰਕੇ ਵੇਖ ਲਓ, ਗਰਲੈਂਡੋ ਹੀ ਆ, ਪਰ ਕੱਦ ਵੇਖ ਲਾ ਵੱਛੀ ਦਾ ਸੰਦੀਪ ਸਿੰਘ।
ਬਣੂ ਬਹੁਤ ਬਲ ਬੁਲ ਬਹੁਤ ਆ।
ਹਾਂ, ਥਾਣੀ ਬੜਾ ਲੋ ਕਰ ਲੱਗਾ।
ਹੂੰ।
ਤੇ ਮੈਂ ਕਿਹਾ ਚੱਲ ਕੱਚੀ ਆ, ਪਾ ਦਿੰਦੇ ਆ ਇਸ ਵੀਡੀਓ 'ਚ। ਮੂੰਹ ਵਿਖਾ ਪੁੱਤ ਮਾੜਾ ਜਿਹਾ, ਇਹ ਵੀ ਮੂੰਹ ਨਹੀਂ ਫੜਾਉਂਦੀਆਂ ਇਹਨਾਂ ਦਾ ਮੂੰਹ ਦਾ ਤੇ ਪੰਗਾ।
ਮਤਲਬ ਮੂੰਹ ਦਿਖਾਓ। ਬਸ।
ਇਹ ਜਿਸ ਵੀਡੀਓ 'ਚ ਪਾਤੀ ਯਾਰ ਆਪਾਂ, ਜੇ ਤੇ ਵੇਗੀ ਠੀਕ ਆ, ਨਹੀਂ ਵਿਕੀ ਫਿਰ ਢੁੱਕੀ ਜਾਂ ਸੂਈ ਪਾਵਾਂਗੇ, ਮੁੜ ਕੇ ਨਹੀਂ ਹੁਣ ਪਾਉਣੀ।
ਹਾਂ, ਠੀਕ ਆ।
ਇਸ ਵੀਡੀਓ ਤਾਂ ਪਾਈ ਵੀ ਚਲੋ ਹਲਕਾ ਮਾਲ ਵੀ ਥੋੜਾ ਆਪਾਂ ਨੂੰ ਹਿਸਾਬ ਦਾ ਮਿਲਿਆ ਸੀ, ਤੇ ਮੈਂ ਕਿਹਾ ਚੱਲ ਨਾਲੇ ਪਾ ਕੇ ਵੇਂਦੇ ਇੱਕ ਵੀਡੀਓ, ਮੁੜ ਕੇ ਇਹਨੂੰ ਫਿਰ ਪਾਵਾਂਗੇ ਐ ਸਵਾਦ ਨੂੰ।
ਹਾਂਜੀ।
ਬਾਕੀ ਸੀਲ ਠੰਡੀ ਸੰਦੀਪ ਸਿੰਘ, ਤੈਨੂੰ ਪਤਾ ਵੀ ਇਹ ਨਸਲਾਂ ਦੇ ਡਰਦੀ ਜ਼ਰੂਰ ਐ। ਇਹ ਇੱਧਰ ਲੇਵਾ ਲਵਾ ਜੇ ਤਾਂ ਵੱਛੀ ਨੇ ਬਦਲਾ ਅੱਤ ਕਰਾ ਦੇਣੀ, ਅੱਤ ਜਿਹਨੂੰ ਕਹਿੰਦੇ ਅੱਤ।
ਹੱਥ ਕਰਾ, ਬਿਲਕੁਲ।
ਹੈਂ
ਹਾਂਜੀ।
ਸੰਦੀਪ ਸਿੰਘ, ਮੁੱਲ ਇਹਦਾ ਵੱਛੀ ਦਾ ਸੱਠ, ਪਚਵੰਜਾ ਹੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂ, ਜੇ ਕਰਾਉਣੀ ਛੋੜ ਛੱਪਾ ਤੋਂ ਕਰਾ।
ਚਲੋ ਠੀਕ। ਦੋ ਹਜ਼ਾਰ ਤਰਵੰਜਾ ਹਜ਼ਾਰ ਦੀ ਚੱਲਣ ਦੇ।
ਚਲੋ ਠੀਕ ਹੈ, ਤਰਵੰਜਾ ਦੀ।
ਤੇ ਲਓ ਜੀ, ਇਹ ਸੂਈ ਹੈ ਜੀ?
ਆ ਵੀ ਸੰਦੀਪ ਸਿੰਘ ਨਹੀਂ ਸੂਣ ਵਾਲੀ ਸੰਦੀਪ ਸਿੰਘ ਇੱਕੋ।
ਅੱਛਾ, ਗੱਭਣ।
ਹਾਂ, ਇਹਦੇ ਵੀਹ ਕਿਲੋ ਦੁੱਧ ਕੱਢਿਆ ਜੇ ਪਹਿਲੇ ਸੂਏ, ਦੂਜਾ ਸੂਆ ਜੇ,
ਲੋ ਜੀ, ਗੱਭਣ ਵੈੜ ਤੇ ਵੇਖੋ ਕਰਾ ਦੀ, ਘਾਟੇ ਵੀ ਹੈ ਨਹੀਂ ਕਿਸੇ ਤੋਂ।
ਪਰ ਵੇਖ ਲਾ ਕਾ ਇਹ ਅਜੇ ਵੱਛੀ ਨੇ ਦਸ ਬਾਰਾਂ ਦਿਨ ਲੈਣੇ ਇਹਨੇ ਵੀ।
ਹਾਂਜੀ
ਇਹ ਉਹ ਹੋਸਟਲ ਦੀ ਨਸਲ ਮਿਕਸ ਆ ਵਿੱਚ ਮੇਰੇ ਖਿਆਲ ਸ਼ਹਿਰ ਆ ਨਾ, ਜਿਹੜੀ ਲੱਕ 'ਚ ਉੱਚੀ ਵਾਲੀ ਥੋੜੀ ਗਾਂ ਹੁੰਦੀ ਨਾ ਹੋਸਟਲ, ਦੁੱਧ ਨੂੰ ਬੜੀਆਂ ਖਰੀਆਂ ਹੁੰਦੀਆਂ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ। ਆ ਜਾਓ,
ਤੇ ਪਹਿਲੀ ਬਰੀਡ ਮੂੰਹ ਵਿਖਾਵਤ, ਮੂੰਹ ਨਿੱਕਾ ਜਿਹਾ ਮੂੰਹ ਇਹਦਾ ਵੇਖ ਕਰਮਾਂ,
ਮੂੰਹ ਦਿਖਾਓ। ਬਸ ਬਸ, ਠੀਕ ਹੈ।
ਛੋਟੇ ਜਿਹੇ ਮੂੰਹ ਵਾਲੀ ਵੈੜ। ਬਾਕੀ ਸੀਲ ਠੰਡੀ ਸੰਦੀਪ ਸਿੰਘ, ਇਹਦੇ ਆ ਨਾੜਾਂ ਨੂੜਾਂ ਵੇਖ ਸ਼ੰਭੂ ਕਿੱਦਾਂ ਲੇਵੇ ਦੇ ਨਾੜਾਂ ਕਿੱਦਾਂ ਚੜੀਆਂ ਹੈ।
ਹੂੰ ਹੂੰ।
ਅਜੇ ਬਹੁਤ ਮਤਲਬ ਇਹ ਵੀ ਮਾੜਾ ਮਾੜਾ ਬੂੰਦ ਬੂੰਦ ਆਉਂਦੀ ਆ, ਦਸ ਪੰਦਰਾਂ ਦਿਨ ਵੱਛੀ ਨੇ ਲੈ ਜਾਣੀ।
ਠੀਕ ਹੈ।
ਐਰਕਾ ਮਾਲ ਸੰਦੀਪ ਸਿੰਘ ਸੂਆ ਘੱਟ ਮਿਲਿਆ, ਮੈਂ ਗੱਪਾਂ ਮਾਰਦੀਆਂ ਥੋੜਾ ਜਿਹਾ, ਹੁਣ ਗਾਂ ਦੀ ਖਿੱਚ ਹੋ ਗਈ ਆ।
ਹਾਂਜੀ।
ਜਿਹਨੂੰ ਤਾਂ ਪਤਾ ਉਹਨੂੰ ਪਤਾ, ਜਿਹਨੂੰ ਨਹੀਂ ਪਤਾ ਉਹ ਕਹਿੰਦਾ ਲੈ ਮਿਲ ਹੀ ਜਾਂਦਾ ਮਾਲ।
ਮਿਲ ਜਾਣਗੇ।
ਗਾਂ ਜਿਹੜੀ ਆ ਬੇਰਾਜ ਜ਼ਰੂਰਤ ਵਾਲੇ ਬੜੀ ਧੋਈ ਜਾਂਦੇ ਕੱਚੀ ਕੁੱਚੀ। ਬਾਕੀ ਸੀਲ ਠੰਡੀ ਸੰਦੀਪ ਸਿੰਘ ਜਿੱਦਾਂ ਮਰਜ਼ੀ। ਇਸੇ ਇਹਦਾ ਮੁੱਲ ਪੰਜਾਹ ਪੰਤਾਲੀ ਦੇ ਦਈਏ,
ਦੋ ਹੀ ਛੱਡ ਦੋ, ਤਰਤਾਲੀ ਹਜ਼ਾਰ ਦੀ ਚੱਲਣ ਦੋ।
ਕੋਈ ਨਹੀਂ ਤਰਤਾਲੀ ਦੀ। ਇੱਕ ਆ ਵੀ ਸੂਈ ਸੰਦੀਪ ਸਾਹਿਬ, ਇਹਦਾ ਵੀ ਉਹ ਰੇਟ ਤਰਤਾਲੀ, ਦੋਨੋਂ ਜਿਹੜੀ ਮਰਜ਼ੀ ਲੈ ਜਾ।
ਅੱਛਾ, ਇਹ ਵੀ ਤਰਤਾਲੀ ਹਜ਼ਾਰ ਦੀ।
ਇਹ ਅੱਜ ਹੀ ਸੂਈ, ਅੱਜ ਹੀ ਸੂਈ, ਇੱਕੋ ਕਰਨਾ ਰੇਟ ਫਿਰ।
ਲਓ ਜੀ, ਇਹ ਵੀ ਅੱਜ ਹੀ ਸੂਈ ਹੈ ਜੀ, ਇਹ ਵੀ ਤਰਤਾਲੀ ਤਰਤਾਲੀ ਹਜ਼ਾਰ ਚ।
ਹਾਂ, ਰਾਤ ਦੀ ਸੂਈ ਤੋਂ ਦਸ ਕਿਲੋ ਬੋਲਾ ਹੋਊਗਾ ਜੀ।
ਠੀਕ ਹੈ।
ਚਵਾ ਚੂ ਬੜਾ ਵੱਛੀ ਲੱਗਾ। ਬਾਕੀ ਸੀਲ ਠੰਡੀ ਸੰਦੀਪ ਸਾਹਿਬ, ਇਹਨੂੰ ਵੀ ਕਹਿਣ ਦੀ ਲੋੜ ਨਹੀਂ ਆ, ਲੈ ਜਿੱਦਾਂ ਮਰਜ਼ੀ ਬੈਠੇ ਰਹੋ।
ਹੂੰ ਹੂੰ।
ਬਾਕੀ ਨਾ ਸੰਭੂ ਥੋੜਾ ਜਿਹਾ ਅਗਲੇ ਬੰਨੇ ਨਾ ਮਗਰ ਭਾਲ ਪਈ ਜੇ ਮਾੜੀ ਜੀ, ਚਵਾਈ ਬੜੀ ਲੱਗੀ ਆ। ਲੋਨ ਦੇ ਪੁੱਤ ਇਧਰੋਂ ਦੀ ਕਰ ਅਗਲੇ ਬੰਨੇ।
ਆ ਮੂੰਹ ਬੰਦ, ਬਸ ਠੀਕ ਹੈ।
ਇਹ ਅੱਜ ਨਾ ਆਈਆਂ ਵੀ ਕੁਛ ਅੱਧੀਆਂ ਕੁ ਅੱਜ ਹੀ ਆ, ਤੈਨੂੰ ਪਤਾ ਹੀ ਅਚਨਚੇਤ ਹੀ ਪ੍ਰੋਗਰਾਮ ਬਣਾਇਆ। ਇਹਦੇ ਮਗਰ ਬੱਚਾ ਸੀ ਜੀ।
ਗਾਂ ਇਹ ਵੀ ਦੁੱਧ ਵਾਲੀ ਸੰਦੀਪ, ਇਹ ਮਿਕਸ ਆ, ਐਰ ਸ਼ਹਿਰ ਜੀ ਲਾ ਲਓ ਜਾਂ ਜਰਸੀ ਲਾ ਲਓ, ਮਤਲਬ ਕਿਉਂਕਿ ਰੰਗ ਜਿਹੜਾ ਇਹਦਾ ਰੈੱਡ ਜਿਹਾ ਨਾ ਉਹ ਜੇ ਬੱਚਾ।
ਅੱਛਾ, ਤਰਤਾਲੀ ਹਜ਼ਾਰ ਰੁਪਏ ਜੀ।
ਤਰਤਾਲੀ ਦੀ। ਆਹ ਖਾਈ ਸ਼ੰਭੂ ਥਾਣੇ ਇਧਰੋਂ ਦੀ ਮਗਰ ਥੋੜੀ ਜਿਹੀ ਭਾਲਿਆ, ਚਵਾਈ ਇੱਕ ਨੰਬਰ ਆ, ਥਣ ਤੁਹਾਨੂੰ ਬਹੁਤ ਲੱਗਾ ਲੋ ਕਰ।
ਚਲੋ ਆ ਦਿਖਾ ਸ਼ੰਭੂ ਤੁਹਾਨੂੰ। ਠੀਕ ਆ। ਤੇ ਫੌਜੀ ਸਾਹਿਬ ਆਹ
ਇਹ ਵੀ ਸੰਦੀਪ ਸਿੰਘ ਪੀਸ ਸੂਏ ਨੇ, ਇੱਕ ਵੱਛੀ ਆਹ ਖੀਰੀ ਸੂਈ ਆ, ਇੱਕ ਆਹ ਖੀਰੀ ਆ, ਦੋਵੇਂ ਮੇਰਾ ਦੋਵੇਂ ਵੇਖ ਵੀ ਕੰਪੂਤਰੀਆਂ ਹੀ
ਅੱਛਾ ਇਹ ਖੀਰੀ ਆ, ਦੋਵੇਂ ਖੀਰੀਆਂ ਮੈੜਾ, ਕੱਦ ਬਿਲਕੁਲ ਦਰਮਿਆਨੇ।
ਦਰਮਿਆਨੇ ਦਰਮਿਆਨੇ। ਜਿਹਨੇ ਸ਼ੌਂਕ ਨਾਲ ਰੱਖਣੀ ਘਰ ਚੁੰਗਣ ਲਈ, ਜਿਹਨੇ ਇੱਕ ਅੱਧੀ ਗਾਂ ਰੱਖ ਕੇ ਦੁੱਧ ਪੀਣਾ ਬਚਣਾ ਮਿਲਾਵਟੀ ਦੁੱਧ ਤੋਂ, ਉਹਨਾਂ ਲਈ ਆ ਤੋਹਫੇ।
ਹਾਂ ਬਸ ਬਸ, ਉਹਨਾਂ ਲਈ ਉਹਨਾਂ ਲਈ ਤੋਹਫੇ।
ਜਿਹਨੇ ਮਿਲਾਵਟੀ ਦੁੱਧ ਨਹੀਂ ਪੀਣਾ, ਐ ਸੀਲ ਨਿਆਣਾ ਫੜੀ ਫਿਰੇ ਸਿਆਣਾ, ਮਤਲਬ ਘਰ ਦੇ ਜੀਆਂ ਵਾਂਗੂ ਰੱਖਣ ਵਾਲੀਆਂ ਜਿਹੜੀਆਂ। ਚਲੋ ਹੈ ਤਾਂ ਸਾਰਾ ਹੀ ਸੋਨਾ ਵਾ ਇਹ ਤਾਂ ਬਿਲਕੁਲ ਨਹੀਂ।
ਬੱਚੀ ਦੋ ਮਗਰ ਜੀ, ਬੱਚੇ ਤੋਰੋ ਜੀ।
ਦੋ ਸਾਰੀਆਂ ਮਗਰੀ ਬੱਚੇ ਸੰਦੀਪ ਸਿੰਘ, ਬੱਚੀ ਵਾਲੀ ਕੋਈ ਵੀ ਨਹੀਂ ਭੈਣ।
ਤੇ ਫੌਜੀ ਸਾਹਿਬ ਦੁੱਧ ਕਿੰਨੇ ਥੱਲੇ?
ਦੁੱਧ ਸੰਦੀਪ ਸਿੰਘ ਅਜੇ ਅੱਠ ਕਿਲੋ ਸੱਤ ਕਿਲੋ ਬੋਲਾ ਆਉਣਾ, ਮੈਂ ਦਸ ਬਾਰਾਂ ਕਹਿ ਦਾਂਗੇ, ਹੋਊਗਾ ਵੱਧ ਹੀ, ਪਰ ਅਸੀਂ ਇੰਨਾ ਕੀ ਕਹਿਣਾ, ਮੁੜ ਕੇ ਇੱਕੋ ਲਾਮਾ ਨਹੀਂ ਲੈਣਾ ਹੈਂ।
ਹਾਂਜੀ ਬਸ ਠੀਕ ਆ, ਬਿਲਕੁਲ।
ਦਸ ਬਾਰਾਂ ਤੇ ਦੇਈ ਜਾਣਾ, ਤੈਨੂੰ ਪਤਾ ਨਿੱਕੀਆਂ ਨਿੱਕੀਆਂ ਵੱਛੀਆਂ ਦਸ ਬਾਰਾਂ ਦੇ, ਤੇ ਨਸਲ ਬੜੀ ਵੇਖੀ, ਬਰੀਡ ਇਹਨਾਂ ਦਾ, ਮੂੰਹ ਵਿਖਾਉਂਦੇ ਤੈਨੂੰ ਕਿੱਡਾ ਨਿੱਕੇ ਜਿਹੇ ਮੂੰਹ ਵਾਲੀ ਕਰਮਾਂ ਵਾਲੀ। ਘੁਮਾ ਦੇ ਪੁੱਤ। ਬਾਕੀ ਸਾਫ ਸੁਥਰੀ ਬੜੀ, ਸੀਲ ਠੰਡੀ ਬੜੀ ਸੰਦੀਪ ਸਿੰਘ, ਇੱਧਰ ਵੇਖ, ਜਿੱਦਾਂ ਮਰਜ਼ੀ ਬੈਠੋ।
ਆ ਜਾਓ ਜੀ।
ਧਾਰ ਵੀ ਇਹਦੀ ਨਾ ਇੱਧਰ ਵੇਖ, ਸ਼ੰਭੂ ਆ ਵਿਖਾਈ
ਫੌਜੀ ਸਾਹਿਬ ਪਰ ਇੱਕ ਗੱਲ ਆ, ਨਸਲ ਆ ਬੈਠਦੇ।
ਧਾਰ ਵੇਖ ਇਹਦੀ ਤੂੰ ਕਿੱਡੀ ਕਿੱਡੀ ਮੋਟੀ ਡਿੱਗਦੀ ਹੈ ਕਿ ਨਹੀਂ?
ਹਾਂ ਭਾਈ ਜੀ, ਨਸਲ ਆ ਬੈਠਦੇ।
ਮੂੰਹ ਵੇਖਦਾ, ਮੂੰਹ ਵਿਖਾਈ ਸ਼ੰਭੂ, ਹੈ ਕਿ ਨਹੀਂ ਗੱਲਬਾਤ? ਨਿੱਕੇ ਜਿਹੇ ਮੂੰਹ ਵਾਲੇ ਇਹਦੇ, ਬਿਲਕੁਲ ਛੋਟਾ ਜਿਹਾ ਮੂੰਹ। ਚੱਲ ਜਾਣ ਦੇ ਪੁੱਤ।
ਚੱਲਣ ਦਿਓ।
ਹਾਂ, ਐ ਆਪਾਂ ਕਿਸੇ ਕੋਈ ਨਿਆਣਾ ਨੂਣਾ ਨਹੀਂ ਪਾਉਣਾ, ਨਿਆਣੇ ਨੂਣੇ ਤੋਂ ਬਗੈਰ ਹੀ ਆ।
ਚਲੋ ਜੀ। ਤੇ ਬਾਜੀ ਫਿਰ ਇਹਦੀ ਕੀਮਤ
ਇਹਦੀ ਸੰਦੀਪ ਸਿੰਘ ਮੁੱਲ ਪੈਂਤੀ ਹਜ਼ਾਰ ਆ, ਬਾਕੀ ਤੂੰ ਕਰਾ ਲਾ ਜਿੱਦਾਂ ਕਰਨੀ, ਕਿੰਨੀ ਦੇਣੀ ਹੈ।
ਤੇਤੀ ਦੇਸੀ, ਉਹ ਵੀ ਤੇਤੀ ਦੀ, ਉਹ ਵੀ ਤੇਤੀ ਦੀ, ਦੋ ਤਰਤਾਲੀ ਤਰਤਾਲੀ ਆ ਤੇ ਦੋ ਤੇਤੀ ਦੇ ਦੀ ਆ।
ਜਾਣ ਦੇ, ਜਾਣ ਦੇ, ਜਾਣ ਦੇ। ਦੋ ਤਰਤਾਲੀ ਆ, ਪਿਛਲੀ ਵਾਰੀ ਤੀਹ ਦੀਆਂ ਪਾਈਆਂ ਸੀ, ਐਰਕਾਂ ਤੇਤੀ ਦੀਆਂ ਪੈ ਗਈਆਂ। ਤੀਹ ਵਾਲੀਆਂ ਦਾ ਬਹੁਤ ਫੋਨ ਆਇਆ ਸੰਦੀਪ ਸਿੰਘ।
ਆ ਵੇਖੋ ਬੈਠ ਕਿੱਡੀ ਸੋਹਣੀ ਆ, ਖੀਰੀਆਂ ਬੈਠਾਂ ਦੋਵੇਂ।
ਖੀਰੀ ਖੀਰੀ ਮੂੰਹ ਪਟਾ ਕੇ ਖਾਣ ਨੇ।
ਹਾਂ ਹੋਰ
ਫੜ ਪਤਾ ਇਹਨੂੰ, ਫੜ ਖੋਲ। ਇਹ ਵੀ ਇਹਨੇ ਤਾਂ ਬੱਚਾ ਬੜਾ ਟੌਪ ਦਾ ਦਿੱਤਾ, ਪਰ ਦੇ ਬੱਚਾ ਦਿੱਤਾ ਸੰਦੀਪ ਸਿੰਘ, ਬੱਚਾ ਦੋਵਾਂ ਦੇ ਬੜੇ ਟੌਪ ਦੇ, ਪਰ ਦੋਵੇਂ ਬੱਚੇ ਦੇ ਤੇ ਕੁਦਰਤੀ ਚਲੋ ਇਹ ਤਾਂ ਰੰਗ ਰੱਬ ਦੇ ਆ।
ਹੂੰ
ਬਾਕੀ ਇਹ ਵੱਛੀ ਠੰਡੀ ਠੰਡੀ ਜਿੱਦਾਂ ਮਰਜ਼ੀ, ਜਾਤ ਬੜੀ ਸੰਭਾਲ ਵੀ ਚੰਗੀ ਸੀ।
ਪਰ ਜੋ ਮਰਜੀ ਫਸੇ ਜਾ ਜੂੜ ਵੇਖੋ ਕਿੰਨੀ ਬੈਠ
ਖੀਰੀਆਂ ਸੋਹਣੀਆਂ ਸੌਖੀਆਂ ਥੋੜਾ ਪਈਆਂ ਆ, ਕਹਿ ਦਈਦਾ ਖੀਰੀ ਸੋਹਣੀ, ਖੀਰੀ ਕਿਸੇ ਨੇ ਸਾਬੀ ਤੇ ਸੂਈ ਆ ਹੈਂ।
ਨਾ ਇਹ ਬੜੀ ਔਖੀ ਨਾ ਫਸੇ ਐਵੇਂ ਸੰਭਾਲ ਨਾਲ ਹੈ ਜੀ।
ਖੀਰੀ ਉਦਾਂ ਵਾ ਧੁੱਪੇ ਵੱਜ ਕੇ ਥੋੜਾ ਸੂਪੀ ਆ ਹੈਂ।
ਨਾ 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 ਸੰਭਾਲ ਸੰਭਾਲ ਆ, ਫੀਡ ਫੂਡ ਜਾਰੀ ਐਵੇਂ ਥੋੜਾ ਆ।
ਉਮਰ ਹਾਂ ਐਵੇਂ ਥੋੜਾ ਸਿਰ ਬਣ ਗਈ।
ਵੇਖੋ ਕਰਾਂ ਜੀ, ਲੈ ਲੈ ਵੇਖ।
ਲੈ ਵੇਖ ਵੱਛੀ, ਇਹਦਾ ਪੂਛ ਵੀ ਨਿੱਕੀ ਨਿੱਕੀ, ਨਸਲ ਵਾਲੀਆਂ ਵੱਛੀਆਂ ਦੀ ਪੂਛ ਵੀ ਛੋਟੀ ਹੁੰਦੀ।
ਹਾਂ
ਬਾਕੀ ਚਲੋ ਅਜੇ ਤੇ ਆ ਸੋਨਾ, ਮਤਲਬ ਜਿੱਦਾਂ ਨਾ ਟੂਮ ਜੇਬ 'ਚ ਪਾ ਕੇ ਖਾਣ ਵਾਲੀ ਗੱਲ ਹੋ ਜਾਂਦੀ, ਸੋਨੇ ਨੂੰ ਭਾਵੇਂ ਜੇਬ 'ਚ ਪਾਈ ਫਿਰੋ ਹੈਂ।
ਹਾਂਜੀ, ਖੀਰੇ ਵੀ ਬਹੁਤ ਨਾਲ
ਸੀਲ ਤਾਂ ਜਿੱਥੇ ਉਹਦਾ ਹੱਥ ਰੱਖਤਾ ਉੱਥੇ ਜਾਮ ਹੋ ਜਾਣਾ ਇਹਨੇ ਤੇ।
ਇਹ ਜੀ। ਘੁਮਾ
ਜਾਣ ਦੇ ਪੁੱਤ, ਜਾਣ ਦੇ, ਜਾਣ ਦੇ, ਮੜੀ ਤੁਰਨਾ ਹੀ ਨਹੀਂ ਉਹਨੇ, ਬੜੀ ਠੀਕ ਆ ਇਹ। ਇਹਨੂੰ ਹੱਥ ਲਾਤਾ ਨਾ, ਹੱਥ ਲਾਇਆ ਉੱਥੇ ਜਾਮ ਹੋ ਜਾਂਦੀ। ਚੱਲ ਪੁੱਤ, ਚੱਲ ਚੱਲ ਮੇਰਾ ਪੁੱਤ, ਵੇਖ ਬਸ ਘੁਮਾ ਲਿਆ, ਘੁਮਾ ਦੇ, ਚੱਲ ਕੋਈ ਇੱਥੇ ਘੁਮਾ ਦੇ, ਘੁਮਾ ਦੇ, ਮੂੰਹ ਵਿਖਾ ਮਾੜਾ ਜਿਹਾ ਇਹਦਾ ਮੂੰਹ ਨਿੱਕਾ ਆ ਜਾ ਸੰਦੀਪ, ਮੂੰਹ ਵੀ ਪਟਾ ਕੇ ਵਿਖਾ ਦੇ, ਇਹਨੇ ਪਟਾ ਲੈਣਾ, ਉਹ ਦੂਜੀ ਘੱਟ ਪਟਾਉਂਦੀ ਹੈ।
ਘੁਮਾ ਲਓ, ਮੂੰਹ ਮਾ ਦਿਖਾਓ। ਇੱਥੇ ਰੱਖੋ, ਐ ਖੜ, ਐ ਰੱਖੋ।
ਲੈ ਲੈ ਲੈ, ਮੈਂ ਮੂੰਹ ਪਟਾਵਾਂ ਮਾੜਾ ਜਿਹਾ। ਇਹ ਮੂੰਹ ਫੜਾ ਔਖਾ ਪਟਾਉਂਦੀ ਸੰਦੀਪ ਸਿੰਘ, ਇਹ ਨਾ ਖੁੱਲ, ਇਹ ਵੀ ਖੁੱਲੀ ਛੱਡੀ ਸੀ ਵੱਛੀ ਅਗਲਿਆਂ।
ਖੀਰੇ ਖੀਰੇ ਖੜਾ ਹੋ, ਮੂੰਹ ਦਿਖਾਓ।
ਪਿਓਰ ਖੀਰੀ ਸੰਦੀਪ ਸਿੰਘ, ਜੇ ਕੋਈ ਦੰਦ ਤੋੜਿਆ ਫ੍ਰੀ ਦੇ ਦਾਂ।
ਲਾਸਟ ਵੀ ਸੀ ਜੀ, ਬੋਲੋ ਫਿਰ।
ਲਾਟ ਲਾਟ ਸੰਦੀਪ ਜੀ। ਸੰਦੀਪ ਸਿੰਘ ਵੀ ਹੁਣ ਤੂੰ ਤੇਤੀ ਦੀ ਕਹਿ ਤਾ ਤੇ ਆਪਾਂ ਦੇ ਦਿੱਤੀ।
ਤੇਤੀ ਹਜ਼ਾਰ ਦੇ ਛੋੜ ਛੋੜ ਸੌ ਸੌ ਰੁਪਏ ਹੀ ਹੋਣਾ ਨਾ ਜੀ, ਸੌ ਸੌ ਰੁਪਈਆ।
ਹਾਂ ਕੋਈ ਗੱਲ ਆ, ਕੁਛ
ਚਲੋ ਜੇ ਇੱਕ ਦੋ ਤਿੰਨ ਚਾਰ ਤੇ ਪੰਜ ਤੇ ਛੇ ਹੋਰ ਹੈ ਜੀ ਤੇ ਕੋਈ ਬਸ
ਛੇ ਲਵੇ ਨਹੀਂ ਹੈਗੀਆਂ, ਅੱਜ ਨਹੀਂ ਪਾਉਣੀ ਸੰਦੀਪ ਸਿੰਘ, ਇੰਨਾ ਨਹੀਂ ਮਾਲ ਪਾਉਣਾ ਨਾ ਨਾ।
ਬਸ ਠੀਕ ਹੈ। ਦੇਖੋ ਜੀ, ਆ ਵਾ ਆ ਪੀਸ ਆ ਤੇ ਵੀਡੀਓ ਭਾਈ ਆਣੀ ਆ ਅੱਠ ਤਰੀਕ ਨੂੰ, ਦਿਨ ਐਤਵਾਰ ਹਨਾ ਜੀ।
ਹਾਂਜੀ ਹਾਂਜੀ, ਬਾਕੀ ਚਲੋ ਸੰਦੀਪ ਨੂੰ ਪਤਾ ਉਹ ਕਦੋਂ ਲਿਆਉਣੀ, ਜਦੋਂ ਮਰਜ਼ੀ ਲਿਆ ਦੀ ਭਰਾ। ਵੀਡੀਓ ਤੂੰ ਤੁਰਿਆ ਆਉਂਦਾ, ਅਸੀਂ ਬਣਾਈ ਜਾਂਦੇ, ਅਸੀਂ ਵੇਚੀ ਜਾਂਦੇ ਹਾਂ ਮਾਲ ਮਾੜੇ ਮੋਟੇ ਜਿਹੜਾ ਅਸੀਂ ਵਪਾਰ ਜੋਗੇ ਨਹੀਂ ਆ, ਜਿਹੜਾ ਤੂੰ ਵਪਾਰ ਹਾਂ।
ਚਲ ਐ ਐ ਐ ਐ ਹੈ ਲੈ ਵੀ। ਜਦੋਂ ਫੌਜੀ ਸਾਹਿਬ ਬਾਹਰ ਤੁਹਾਨੂੰ ਪਤਾ ਆਪਾਂ ਵੀ ਯਾਤਰਾ ਜੁਤਰਾ ਨਿਕਲ ਜਾਣਾ ਜੀ।
ਚਲੋ ਮੁੜ ਕੇ ਜਾਵਾਂਗੇ, ਮੁੜ ਫਿਰ ਤਾਂ ਜਾਣਾ ਚਾਹੀਦਾ ਸੰਦੀਪ ਸਿੰਘ, ਮੈਂ ਆਪ ਖੁਸ਼ ਰਹਿੰਦਾ ਘੁੰਮ ਫਿਰ ਕੇ ਬੰਦਾ ਨਾ, ਇਹ ਡਰ ਨਹੀਂ ਬੜਾ ਡਈਆਂ ਅਜੇ ਪਤਾ ਨਹੀਂ ਕੀ ਆਖਰ ਆਈ ਜਾਵੇ।
ਹਾਂਜੀ ਹਾਂ, ਇਹ ਫੌਜੀ ਸਾਹਿਬ ਖੁੱਲੀਆਂ ਆਈਆਂ।
ਨਹੀਂ ਨਹੀਂ, ਵਿੱਚ ਬੰਦਾ ਨਹੀਂ ਨਾ ਜਾਣ ਦਿੰਦੇ ਆ ਵੀ ਉਦਾਂ ਇੱਧਰ ਵੇਖ, ਉਹ ਥੋੜਾ ਗੱਲ ਮਤਲਬ ਹੁੰਦੀਆਂ ਸੀਲ ਥੋੜਾ ਇਹ ਹੁੰਦਾ ਵੀ ਇਹ ਬੰਦਾ ਨਹੀਂ ਨਾ ਲੱਗ ਗਿਆ ਹੁੰਦਾ, ਘੱਟ ਜਾਣ ਦਿੰਦੇ ਅਗਲੇ ਫਾਰਮਾਂ 'ਚ ਬੰਦਾ, ਤੁਹਾਨੂੰ ਪਤਾ ਹੀ ਆ ਫਿਰ।
ਹਾਂ ਆ ਆਵੇ। ਚਲੋ
ਬਾਕੀ ਸੰਦੀਪ ਸਿੰਘ ਪਿੰਡ ਆਪਣਾ ਥਰੀਏਵਾਲ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਜੈਂਤੀਪੁਰ ਵੀ ਲਾਗੇ ਆ, ਕੱਥੂ ਨੰਗਲ ਵੀ ਲਾਗੇ ਆ, ਬਟਾਲੇ ਵੀ ਲਾਗੇ ਆ। ਤੇ ਬਟਾਲੇ ਬਾਬਾ ਜੀ ਦਾ ਵਿਆਹ ਵੀ ਆ ਹੁਣ, ਦੋ ਤਿੰਨ ਦਿਨ ਵਿਆਹ ਵੀ ਵੇਖਣਾ, ਤੇ ਤੂੰ ਵੀ ਹੁਣ ਤੂੰ ਵੀ ਦੋ ਦਿਨ ਹੁਣ ਛੁੱਟੀ ਮਾਰੇਗਾ ਮੇਰੇ ਹਿਸਾਬ ਨਾਲ, ਹਨਾ?
ਹਾਂ, ਬਸ ਉਹ ਵੀ ਵਿਆਹ ਵੇਖਣਾ, ਮੇਲਾ ਵੀ ਆਉਣ ਵਾਲਾ, ਛੁੱਟੀ ਮਾਰ ਮਾਰਾਂਗੇ ਫਿਰ।
ਦੋ ਦਿਨ ਛੁੱਟੀ ਮਾਰੇ, ਲੰਘਿਆ ਨਹੀਂ ਜਾਣਾ ਬਟਾਲੇ ਚ ਉਹਦੇ ਹੈਂ।
ਨਹੀਂ ਨਹੀਂ, ਬਿਲਕੁਲ ਸਹੀ ਗੱਲ।
ਤੇ ਬਟਾਲੇ ਚ ਤੇ ਹੁਣ ਆਪਾਂ ਵੀ ਕੱਲ ਨੂੰ ਚਲੋ ਮੇਲੇ ਮਾਲਾ ਵੇਖਾਂਗੇ ਦੋ ਦਿਨ, ਅਸੀਂ ਵੀ ਮਾਹ ਵੇਚ ਲਈਆਂ ਹੁਣ ਕਰਮਾਂ ਵਾਲੀਆਂ, ਤੇ ਦੋ ਦਿਨ ਹਟ ਕੇ ਪਾਵਾਂਗੇ ਵੀਡੀਓ।
ਚਲੋ ਕੋਈ ਕੰਮ ਹੀ ਕਰੇ, ਕੋਈ ਗੱਲ ਨਹੀਂ, ਮੇਲਾ ਵੇਖ ਬਸ ਬਸ ਬਿਲਕੁਲ ਜੀ। ਚਲੋ
ਉਹ ਮਹੀਂ ਨੇ ਸਿੰਘ ਫਸਾ ਲੈਣੇ ਕਾਕਾ। ਤੇ ਬਾਕੀ ਸੰਦੀਪ ਸਿੰਘ ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ, ਅਠਾਨਵੇਂ ਇੱਕ ਸੌ ਇੱਕੀ, ਦੋਵਾਂ ਤੇ WhatsApp ਵੀ ਚੱਲਦਾ ਜੇ, ਭਾਵੇਂ ਜੋ ਮਰਜ਼ੀ ਕਰੋ। ਤੇ ਕੈਮਰਾਮੈਨ ਖੁਸ਼ ਬੜਾ ਇਹਦੀ ਯਾਰ ਫੋਟੋ ਤੇ ਕਿਸੇ ਦਿਨ ਵਿਖਾ ਦੀ, ਪਹਿਲਾਂ ਵੀ ਕਮੈਂਟ ਕਰਾਇਆ ਕੋਈ ਬੰਦਾ ਹੋਰ ਲਿਆਈ ਇੱਕ ਨਾਲ ਵੀ ਇਹਦੀ ਇਹਦੀ ਫੋਟੋ ਵਿਖਾਈਏ, ਵੀ ਹੱਸਦਾ ਸਾਡੇ ਵੱਲ ਵੇਖ ਵੇਖ ਨਾ, ਇਹਨੂੰ ਹੱਸਣੋਂ ਢਾਈਏ ਕਰੀਏ, ਇਹਨੂੰ ਕਾਬੂ ਕਰੀਏ ਵੀ ਆ ਅੱਡੇ ਲਾਗੇ ਇਹ ਪਤਾ ਲੱਗੇ ਨਿੱਤਰੂ ਬੜੇ ਵੇ ਗਾੜੀ।
ਕਰਾ ਕਰਾ ਲੈ ਹਾਂ ਲੈ ਲੈ ਕੋਈ ਆਪ ਕੋ ਆ ਜਾ ਇਧਰ ਆ ਜਾ।
ਉਹ ਜਦੋਂ ਕਿ ਇਹਨੂੰ ਸਪੀਕਰ ਨਾ ਫੜਿਆ ਹੋਵੇ ਮੇਰੇ ਵਰਗੇ ਨੇ, ਤੇ ਪਿਛਾਂਹ ਕਬੱਡੀ ਖੇਡਦੇ ਵੇਖਿਆ ਨੀ ਤੂੰ, ਮਰੌਲਾ ਪਾਈ ਜੂ ਮਗਰ ਲੈ ਐ ਮਾਰਦੇ ਚਪੇੜ ਆ ਉਹ ਕਰਦੇ, ਜੇ ਜਦੋਂ ਵਿੱਚ ਵੜੀਆਂ ਫੇਰ ਆਂਦਾ ਹੁਣ ਆ ਸਿੱਧਾ ਹੋ, ਮੁੜ ਕੇ ਮੁੜ ਕੇ ਕੰਮਣ ਡਿਆ ਉਹਦਾ ਬੰਦੇ ਨੂੰ ਵੇਖ ਕੇ ਆਂਦਾ ਸਿਆਪਾ ਪਾ ਲਿਆ।
ਹਾਂ ਸਹੀ ਗੱਲ ਹੈ। ਹਾਂਜੀ ਹਾਂ ਹਾਂ, ਉਹ ਤਾਂ ਬਾਲਾ
ਤੇ ਗੱਲ ਸੰਭੂ ਸਾਡੇ ਵੱਲ ਵੇਖ ਕੇ ਹੱਸਦਾ ਵਾ, ਇਹਨੂੰ ਅਜੇ ਪਤਾ ਨਹੀਂ।
ਬਸ
ਉਹ ਉਹ ਮੈਂ ਹੀ ਪੈਰ ਰੱਖਿਆ ਗਾਈ ਦੇ ਉੱਤੇ ਵੀ ਇੱਥੇ ਮਤਲਬ ਇਦਾਂ ਹੀ ਚੱਲੀ ਜਾਂਦਾ ਕੰਮ, ਇੱਥੇ ਗੱਲ ਕਰਨੀ ਭਰਾਵਾ ਔਖੀ ਆ ਲੋਕਾਂ ਨੂੰ।
ਬਸ ਨਹੀਂ, ਓਕੇ ਓਕੇ,
ਜਿੰਨਾ ਚਿਰ ਅਸੀਂ ਕੋਈ ਗੱਲ ਕਰਕੇ ਸਮਝਾਵਾਂਗੇ ਨੇ ਗਾਹਕ ਨੂੰ, ਗਾਹਕ ਨੂੰ ਵਿਖਾਉਣੀ ਪੈਂਦੀ ਹਰ ਚੀਜ਼, ਹੁਣ ਗਾਹਕ ਸਿਆਣਾ ਜੇ।
ਬਿਲਕੁਲ ਬਿਲਕੁਲ ਵਿਖਾਣੀ ਨਹੀਂ
ਬਾਕੀ ਦੂਜੀ ਗੱਲ ਇਹ ਸੰਦੀਪ ਸਿੰਘ, ਜਿਹੜਾ ਭੈਣ ਭਰਾ ਹੁੰਦਾ ਨਾ ਆਪਣੀ ਤਸੱਲੀ ਕਰੋ।
ਫੌਜੀ ਸਾਹਿਬ ਗੱਲ ਟੋਕਦਾ ਨਹੀਂ, ਬੱਗ ਵਾਹਵਾ ਹੀ ਤੁਹਾਡੇ ਸਾਰਾ ਚੱਕਦਾ
ਨਹੀਂ ਮਾਲ ਕੋਈ ਨਹੀਂ ਸੰਦੀਪ ਸਿੰਘ, ਆਪਣਾ ਘਰ ਦਾ ਹੀ ਹੋਣਾ। ਉਹ ਉਹ ਜਰਸੀਆਂ ਜੁਰਸੀਆਂ ਉਹ ਕੱਢੀਆਂ ਬਾਹਰ, ਉਹ ਤੂੰ ਉਹਨਾਂ ਨੂੰ ਤੂੰ ਵੱਟੀ ਹੁੰਦੀ ਰਹਿੰਦੀ ਬਾਹਰ ਚੁਗਣੇ ਛੱਡ ਆਉਂਦੇ।
ਨਹੀਂ, ਵਾਹਵਾ ਸੀ ਕਿੰਨੀ ਸਰ।
ਜਰਸੀ ਦੇ ਬੜੇ ਫੋਨ ਆਉਂਦੇ ਮੈਨੂੰ, ਆਂਦੇ ਭਾਜੀ ਜਰਸੀ, ਮੈਂ ਨਾ ਭਰਾਵਾ ਹੱਥ ਜੋੜੇ, ਮੈਂ ਜਰਸੀਆਂ ਦੇ ਤਿੰਨ ਲੱਖ ਗਵਾਤਾ ਮੇਰਾ ਕਰਮਾਂ ਵਾਲੀਆਂ ਨੇ।
ਹਾਂ
ਮੈਂ ਨਹੀਂ ਜਰਸੀ ਜਰਸੀ ਲਿਆਵਾਂਗੇ ਇੱਕ ਅੱਧਾ ਪੀਸ, ਸ਼ਾਇਦ ਇੱਕ ਅੱਧਾ ਕਿਤੇ ਹੋਰ ਮਿਲੂ, ਅਗਲੀ ਵੀਡੀਓ ਫੇਰ ਪਾਵਾਂਗੇ ਪਾਵਾਂਗੇ ਪੀਸ ਤਗੜਾ ਹੀ, ਨਿੱਕੀ ਨਹੀਂ ਪਾਉਣੀ ਜਰਸੀ, ਨਿੱਕੀ ਜਰਸੀਆਂ ਦੇ ਭਰਾ ਲਾਮੇ ਲੂਮੇ ਬੜੇ ਆਉਂਦੇ ਨੇ।
ਹਾਂਜੀ ਹਾਂਜੀ, ਚਲੋ ਕੋਈ ਕੋਈ ਨਹੀਂ, ਕੋਈ ਨਹੀਂ, ਠੀਕ
ਬਾਕੀ ਮਾਲ ਸੰਦੀਪ ਸਿੰਘ ਉਹ ਘਰ ਵਾਲਾ ਹੀ ਆ, ਉਹ ਵੇਖ ਜਰਸੀ ਅਸੀਂ ਪਾਲੀ ਤੇਰੇ ਸਾਹਮਣੇ ਕਰਮਾਂ ਵਾਲੀ, ਕਿਤੇ ਮਹਾਰਾਜ ਸੁੱਖ ਰੱਖੇ ਵੀ ਵਿਖਾਵਾਂਗੇ ਸੰਗਤ ਨੂੰ।
ਚਲੋ ਠੀਕ ਹੈ।
ਬਾਕੀ ਸੰਦੀਪ ਸਿੰਘ ਗੱਲਬਾਤ ਇੰਨੀ ਕੀ ਆ, ਬਹੁਤੀ ਨਹੀਂ, ਪਰ ਇੰਨੀ ਗੱਲ ਜ਼ਰੂਰ ਆ, ਵੀਡੀਓ ਦੇ ਵਿੱਚ ਨਾ ਕਈ ਭਰਾ ਕੀ ਕਰਦੇ ਵੀ ਹੁਣ ਜਦੋਂ ਅਸੀਂ ਸਵੇਰੇ ਛੇ ਵਜੇ ਆ ਗਏ ਤੇ ਹੁਣ ਅੱਜ ਨਵਾਈਆਂ ਨਵਾਈਆਂ, ਤੇ ਸਵੇਰੇ ਜਦੋਂ ਤੜਕੇ ਕੋਈ ਆ ਗਿਆ ਤੇ ਉਹ ਨਵਾਇਆ ਨਹੀਂ ਹੁੰਦਾ ਮਾਲ, ਉਦੋਂ ਜੇ ਗੋਹਾ ਵੀ ਲੱਗਾ ਵਾ, ਭੁੱਕੀਆਂ ਵੀ ਆ, ਉਹ ਇੱਕ ਬੰਨੇ ਤੇ ਵੀਡੀਓ ਕੱਢ ਲੈਂਦੇ ਸਵੇਰੇ ਕੈਮਰੇ ਵਾਲੀ, ਦੂਜੇ ਬੰਨੇ ਮਾਲ ਵੱਲ ਵਹਿੰਦੇ ਆ।
ਹੂੰ ਹੂੰ ਆ ਸਾਰਾ ਕੁਝ। ਹਾਂ,
ਥੋੜਾ ਬਹੁਤਾ ਵੀਡੀਓ 'ਚ ਕੋਈ ਜ਼ੂਮ ਨਹੀਂ ਕੀਤਾ, ਕੋਈ ਗੱਲ ਨਹੀਂ ਬਾਤ ਨਹੀਂ, ਆਪਣੀ ਫੋਟੋ ਖਿੱਚ ਕੇ ਅਸੀਂ ਡੀਪੀ ਲਾਉਂਦੇ ਨਾ ਤੇ ਸਾਡੀ ਫੋਟੋ ਸੋਹਣੀ ਲੱਗਦੀ, ਕਿਉਂਕਿ ਫੋਨ 'ਚ ਥੋੜੀ ਜਿਹੀ ਕਲੈਰਿਟੀ ਹੋ ਜਾਂਦੀ।
ਨਹੀਂ ਨਹੀਂ, ਬਿਲਕੁਲ, ਹਾਂਜੀ ਹਾਂਜੀ। ਲੈ,
ਬਾਕੀ ਮਾਲ ਇਹੋ ਹੀ ਹੁੰਦਾ, ਕੋਈ ਕੱਦ ਵੇਖ ਲਾ ਵੱਛੀਆਂ ਦੇ, ਉਹ ਦੋ ਵੱਛੀਆਂ ਛੋਟੀਆਂ ਕਰਦੀਆਂ, ਬਾਕੀ ਚਲੋ ਜੋ ਵੱਛੀਆਂ ਛੋਟੀਆਂ ਦਰਮਿਆਨੇ ਕਰਦੀਆਂ, ਬਾਕੀ ਵੱਛੀਆਂ ਦਾ ਕੱਦ ਕੁੱਦ ਵੀ ਬੜਾ, ਦੁੱਧ ਵਾਲੀਆਂ ਵੱਛੀਆਂ ਉਹ ਦੋਵੇਂ ਚਲੋ ਘਰ ਦਾ ਗੁਜ਼ਾਰਾ ਕਰਨ ਜੋਗੀਆਂ, ਦੁੱਧ ਵੇਚਣ ਜੋਗੀਆਂ ਨਹੀਂ।
ਉਹ ਪਹਿਲਾਂ ਕਹਿ ਰਹੇ ਆ ਕਿ ਜਿਹੜਾ ਛੋਟਾ ਛੋਟਾ ਹੈ। ਹਾਂ ਬਿਲਕੁਲ,
ਅਸੀਂ ਤੇ ਗੱਲ ਸਾਰੀ ਸੱਚੀ ਦੱਸਦੇ ਹਾਂ ਗਾਹਕ ਫਿਰ ਵੀ ਚਲੋ, ਬਾਕੀ ਹਰ ਬੰਦਾ ਆਵੇ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੇ, ਮੁੜ ਕੇ ਲਾਮਾ ਦੇਣ ਨੂੰ ਨਾ ਕਿਸੇ ਨੂੰ ਲਾਮਾ ਦਿਓ, ਨਾ ਕਿਸੇ ਨੂੰ ਗੱਲ ਕਰੋ, ਆਪਣੀ ਇੱਥੇ ਤਸੱਲੀ ਕਰੋ।
ਬਾਜੀ।
ਬਾਕੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।